ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਲਿਟਰੇਚਰ ਨੂੰ ਲੈ ਕੇ ਇੱਕਦਮ ਨਵੇਂ ਪੇਪਰ ਤੋਂ ਫਰੈਸ਼ ਬੈਚ ਜਿਹੜਾ ਹੈਗਾ 2 ਜੂਨ ਤੋਂ ਸਟਾਰਟ ਹੋਣ ਜਾ ਰਿਹਾ ਹੈ। ਤੁਹਾਡੇ ਚ ਬਹੁਤ ਸਾਰੇ ਬੱਚੇ ਪੁੱਛਦੇ ਰਹਿੰਦੇ ਨੇ ਵੀ ਸਰ, ਫਰੈਸ਼ ਬੈਚ ਜਿਹੜਾ ਹੈਗਾ ਜਾਂ ਨਵੇਂ ਪੇਪਰ ਤੋਂ ਬੈਚ ਕਦੋਂ ਸਟਾਰਟ ਹੋਏਗਾ? ਤਾਂ ਪੇਪਰ ਸੈਕਿੰਡ ਦੇ ਵਿੱਚੋਂ ਇਹ ਬੈਚ ਜਿਹੜਾ ਹੈਗਾ ਸਟਾਰਟ ਹੋਣ ਜਾ ਰਿਹਾ ਹੈ। ਤੁਹਾਡਾ ਸਾਰਾ ਸਿਲੇਬਸ ਜਿਹੜਾ ਹੈਗਾ 3.5 ਤੋਂ 4 ਮਹੀਨੇ ਦੇ ਵਿੱਚ ਕੰਪਲੀਟ ਕਰਵਾ ਦਿੱਤਾ ਜਾਏਗਾ। ਜਿਹੜੇ ਬੱਚੇ UPSC mains 2025 ਦੇ ਵਿੱਚ ਦੇਣਾ ਚਾਹੁੰਦੇ ਨੇ ਜਾਂ ਜਿਹੜੇ ਬੱਚੇ 2026 ਲਈ, 27 ਲਈ ਵੀ ਤਿਆਰੀ ਕਰ ਰਹੇ ਨੇ, ਉਹ ਵੀ ਇਸ ਬੈਚ ਨੂੰ ਜੁਆਇਨ ਕਰ ਸਕਦੇ ਨੇ। ਬਹੁਤ ਈਜ਼ੀਲੀ ਤੁਸੀਂ ਪੰਜਾਬੀ ਲਿਟਰੇਚਰ ਦੇ ਵਿੱਚ ਆਪਸ਼ਨਲ ਦੇ ਵਿੱਚ 320 ਤੋਂ ਜ਼ਿਆਦਾ ਮਾਰਕਸ ਲੈ ਪਾਓਗੇ। ਤੁਸੀਂ ਰਿਵਿਊਜ਼ ਵੀਡੀਓ ਚੈਨਲ ਦੇ ਉੱਤੇ ਦੇਖ ਲੀਆਂ ਹੋਣਗੀਆਂ, ਬੱਚਿਆਂ ਦੇ ਰਿਵਿਊਜ਼ ਤੁਸੀਂ ਪੜ੍ਹ ਚੁੱਕੇ ਹੋਵੋਗੇ ਤੇ ਕਈ ਵਾਰੀ ਮੈਂ ਤੁਹਾਨੂੰ ਇਹ ਗੱਲ ਕਹੀ ਆ ਵੀ ਤੁਹਾਨੂੰ ਜਿਹੜੀਆਂ 12-13 ਕਿਤਾਬਾਂ ਹੈਗੀਆਂ ਨੇ ਸਿਲੇਬਸ ਦੇ ਵਿੱਚ ਮੈਂਸ਼ਨ ਨੇ, ਭਾਵੇਂ ਉਹ ਨਾਵਲ ਨੇ, ਨਾਟਕ ਨੇ, ਸਫਰਨਾਮੇ ਨੇ, ਨਿਬੰਧ ਨੇ, ਉਸ ਤੋਂ ਇਲਾਵਾ ਤੁਹਾਨੂੰ ਹੋਰ ਕੁਝ ਵੀ ਨਹੀਂ ਪੜ੍ਹਨਾ ਪਏਗਾ। ਸਭ ਕੁਝ ਹੀ ਕਲਾਸ ਦੇ ਵਿੱਚ ਹੀ ਨੋਟ ਡਾਊਨ ਕਰਵਾਇਆ ਜਾਏਗਾ। ਜਿਵੇਂ ਕੋਈ ਇੱਕ ਟੌਪਿਕ ਹੈਗਾ, ਹਨਾ, ਭਾਵੇਂ ਰਹੱਸਵਾਦ ਇੱਕ ਟੌਪਿਕ ਹੈਗਾ, ਤਾਂ ਜਿੰਨੇ ਸਵਾਲ ਰਹੱਸਵਾਦ ਨੂੰ ਲੈ ਕੇ ਬਣਦੇ ਨੇ ਉਹ ਕਲਾਸ ਦੇ ਵਿੱਚ ਹੀ ਕਰਵਾ ਦਿੱਤੇ ਜਾਣਗੇ। ਉਸ ਤੋਂ ਬਾਹਰ ਤੁਹਾਨੂੰ ਇੱਕ ਵੀ ਸਵਾਲ ਪੇਪਰ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਮੈਂ ਸਪੈਸੀਫਿਕਲੀ ਫੋਕਸ ਕਰਦਾ ਪਿਛਲੇ 10 ਸਾਲ ਦੇ PYQ ਨੂੰ ਲੈ ਕੇ, ਈਵਨ 15 ਤੋਂ 20 ਸਾਲ ਦੇ PYQ ਤੇ ਵੀ ਮੇਰੀ ਨਜ਼ਰ ਰਹਿੰਦੀ ਹੈ, ਹੈਨਾ। ਤੇ ਤੁਹਾਡਾ ਸਾਰਾ ਕੁਝ ਜਿਵੇਂ ਇੱਕ ਟੌਪਿਕ ਦੇ ਉੱਤੇ ਮੈਂ 300 ਤੋਂ 350 ਵਰਡ ਕਲਾਸ ਦੇ ਵਿੱਚ ਲਿਖਾਉਣਾ। ਸਾਰੇ ਜਿਹੜੇ ਬੱਚੇ ਹੁਣ ਤੱਕ ਪੜ੍ਹ ਚੁੱਕੇ ਨੇ, ਜਿਨ੍ਹਾਂ ਦਾ ਪੰਜਾਬੀ ਲਿਟਰੇਚਰ ਦਾ ਗਰੁੱਪ ਬਣਿਆ ਹੋਇਆ, WhatsApp group ਬਣਿਆ ਹੋਇਆ, Telegram group ਬਣਿਆ ਹੋਇਆ, ਦੋਨੋਂ ਗਰੁੱਪ ਦੇ ਉੱਤੇ ਤੁਸੀਂ ਜੁਆਇਨ ਕਰੋਗੇ, ਬੱਚਿਆਂ ਦੇ ਆਨਸਰਸ ਤੁਸੀਂ ਪੜ੍ਹੋਗੇ, ਉਹਨਾਂ ਦੇ ਰਿਵਿਊਜ਼ ਤੁਸੀਂ ਦੇਖੋਗੇ, ਹੈ ਨਾ, ਤਾਂ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਬੈਨੀਫਿਟ ਲੈ ਪਾਓਗੇ। ਕਲਾਸਿਸ ਜਿਹੜੀਆਂ ਨੇ ਆਨਲਾਈਨ ਤੇ ਆਫਲਾਈਨ ਦੋਨੋਂ ਫਾਰਮ ਦੇ ਵਿੱਚ ਅਵੇਲੇਬਲ ਨੇ। ਆਫਲਾਈਨ ਕਲਾਸਿਸ ਮੁਖਰਜੀ ਨਗਰ ਦੇ ਵਿੱਚੋਂ ਚੱਲਦੀਆਂ ਨੇ ਤੇ ਆਨਲਾਈਨ ਕਲਾਸਿਸ ਜਿਹੜੀਆਂ ਹੈਗੀਆਂ ਨੇ ਉਹ ਤੁਸੀਂ ਕਿੱਥੋਂ ਵੀ ਕਰ ਸਕਦੇ ਹੋ। ਤੁਹਾਡੇ ਕੋਲ ਬੈਚ ਦਾ ਜਿਹੜਾ ਐਕਸੈਸ ਹੈਗਾ, ਵੈਸੇ ਤਾਂ ਇਹ ਬੈਚ ਜਿਹੜਾ ਹੈਗਾ 4 ਮਹੀਨੇ ਦੇ ਵਿੱਚ ਕੰਪਲੀਟ ਹੋ ਜਾਏਗਾ, ਬਟ ਇਹਦਾ ਐਕਸੈਸ ਜਿਹੜਾ ਹੈਗਾ ਮੇਨਸ 2026 ਤੱਕ ਤੁਹਾਡੇ ਕੋਲ ਬਣਿਆ ਰਹੇਗਾ। ਤੁਸੀਂ ਕਿੰਨੀ ਵੀ ਵਾਰ ਵੀਡੀਓਜ਼ ਨੂੰ ਐਪਲੀਕੇਸ਼ਨ ਦੇ ਉੱਤੇ ਦੇਖ ਸਕਦੇ ਹੋ। ਕਲਾਸਿਸ ਜ਼ੂਮ ਦੇ ਉੱਤੇ ਨਹੀਂ ਚੱਲਣਗੀਆਂ, ਕਲਾਸਿਸ ਐਪਲੀਕੇਸ਼ਨ ਦੇ ਉੱਤੇ ਚੱਲਣਗੀਆਂ। Delight IAS ਦੀ ਆਪਣੀ ਇੱਕ ਐਪ ਬਣੀ ਹੋਈ ਆ, ਉਸੇ ਐਪ ਦੇ ਉੱਤੇ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਕਲਾਸਿਸ ਦਾ ਸ਼ਡਿਊਲ ਦੇਖਣ ਨੂੰ ਮਿਲੇਗਾ, ਹੈ ਨਾ। ਜਿਹੜੀ ਕਲਾਸ ਲਾਈਵ ਹੋ ਜਾਏਗੀ ਉਹੀ ਕਲਾਸ ਥੋੜੀ ਦੇਰ ਦੇ ਵਿੱਚ ਲਗਭਗ ਅੱਧੇ ਘੰਟੇ ਤੱਕ ਰਿਕਾਰਡਡ ਫਾਰਮ ਦੇ ਵਿੱਚ ਅਪਲੋਡ ਹੋ ਜਾਂਦੀ ਹੈ। ਤੁਸੀਂ ਉਹਨੂੰ ਕਿੰਨੀ ਵੀ ਵਾਰ ਦੇਖ ਸਕਦੇ ਹੋ ਤੇ ਅਗਲੇ ਸਾਲ ਤੱਕ ਭਾਵੇਂ ਜਿੰਨੀ ਮਰਜ਼ੀ ਵਾਰ ਤੁਸੀਂ ਉਹਨੂੰ ਦੇਖਦੇ ਰਹੋ, ਤੁਸੀਂ ਵਾਰ-ਵਾਰ ਉਹਨੂੰ ਸੁਣਦੇ ਰਹੋ, ਕੋਈ ਪ੍ਰੋਬਲਮ ਨਹੀਂ। ਅਗਲੇ ਸਾਲ ਮੇਨਸ ਐਗਜ਼ਾਮੀਨੇਸ਼ਨ ਤੱਕ ਤੁਹਾਡਾ ਐਕਸੈਸ ਜਿਹੜਾ ਹੈਗਾ ਉਸ ਤੋਂ ਬਾਅਦ ਬੰਦ ਕਰ ਦਿੱਤਾ ਜਾਏਗਾ, ਹੈ ਨਾ। ਤੇ ਤੁਸੀਂ ਰਿਲੈਕਸ ਹੋ ਕੇ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਕਲਾਸਿਸ ਦੇ ਵਿੱਚ ਹੀ ਆਨਸਰ ਰਾਈਟਿੰਗ ਦੇ ਉੱਤੇ ਸਭ ਤੋਂ ਜ਼ਿਆਦਾ ਫੋਕਸ ਰਹੇਗਾ। ਪਰਸਨਲ ਮੈਂਟੋਰਸ਼ਿਪ ਮੇਰੀ ਅਵੇਲੇਬਲ ਰਹੇਗੀ। ਕਿੰਨੀ ਵਾਰੀ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਕੋਈ ਬਲਕੀ ਪ੍ਰਿੰਟਡ ਨੋਟਸ ਮੈਂ ਤੁਹਾਡੇ ਤੋਂ ਨਹੀਂ ਪੜਾਉਣੇ, ਕੁਛ ਨਹੀਂ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਉਸ ਕਿਤਾਬ ਦੇ ਵਿੱਚੋਂ ਨੋਟਸ ਬਣਾ ਕੇ ਲਿਆਓ, ਕੁਛ ਕਰਕੇ ਆਓ, ਕੁਛ ਵੀ ਨਹੀਂ। ਤੁਸੀਂ ਸਿਰਫ ਉਹ 12-13 ਕਿਤਾਬਾਂ ਨਾਲ ਪੜ੍ਹਨੀਆਂ ਨੇ ਜਿਹੜੇ ਨਾਵਲ ਨੇ, ਨਾਟਕ ਨੇ। ਈਵਨ ਉਹਦਾ ਸੀਕੁਐਂਸ ਤੱਕ ਵੀ ਮੈਂ ਤੁਹਾਨੂੰ ਪ੍ਰੋਵਾਈਡ ਕਰਦਾ, ਹੈ ਨਾ। ਜਿਹੜੀ ਵਿਆਖਿਆ ਆਉਂਦੀ ਆ, ਵਿਆਖਿਆ ਦੇ ਵਿੱਚ 80% ਕੰਟੈਂਟ ਮੈਂ ਕਲਾਸ ਦੇ ਵਿੱਚ ਹੀ ਕਰਾ ਦੇਣਾ, 20% ਤੁਹਾਡਾ ਉਹ ਜਿਹੜਾ ਐਕਸਪਲੇਨ ਕਰਨ ਦਾ ਬਚਦਾ ਹੈਗਾ, ਉਹ ਵੀ ਮੈਂ ਕਲਾਸ ਦੇ ਵਿੱਚ ਸਟੀਕ ਡਿਸਕਸ ਕਰਦਾ, ਹੈ ਨਾ। ਜਿਹੜਾ ਸਾਡਾ ਅਧਿਆਤਮਕ ਪੱਖ ਹੈਗਾ, ਬਾਬਾ ਫਰੀਦ ਜੀ ਦੀ ਬਾਣੀ ਆ, ਹੈ ਨਾ, ਜਪਜੀ ਸਾਹਿਬ ਹੈਗਾ, ਬਾਰਾਮਾਹ ਦੀ ਸਟੀਕ ਹੈਗੀ ਆ ਜਾਂ ਆਸਾ ਦੀ ਵਾਰ ਆ, ਇਹ ਸਾਰਾ ਕੁਝ ਹੀ ਮੈਂ ਕਲਾਸ ਦੇ ਵਿੱਚ ਸਟੀਕ ਡਿਸਕਸ ਕਰਦਾ ਹੈਗਾ, ਹੈ ਨਾ। ਤੇ ਇਹਦੇ ਨਾਲ ਤੁਹਾਡੀ ਕਨਸੈਪਟ ਕਲੈਰਿਟੀ ਬਹੁਤ ਜ਼ਿਆਦਾ ਹੋ ਜਾਂਦੀ ਆ। ਈਵਨ ਤੁਸੀਂ ਅਦਰ ਪਲੇਟਫਾਰਮਸ ਤੋਂ ਪਤਾ ਕਰ ਸਕਦੇ ਹੋ, ਸਟੀਕ ਕਿੱਥੇ ਵੀ ਡਿਸਕਸ ਨਹੀਂ ਹੁੰਦੀ, ਹੈ ਨਾ। ਤੇ ਜੇਕਰ ਤੁਸੀਂ ਚਾਹੁੰਦੇ ਹੋ ਵੀ ਤੁਹਾਡਾ ਪੰਜਾਬੀ ਲਿਟਰੇਚਰ ਰਾਹੀਂ UPSC ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਿਲੈਕਸ਼ਨ ਹੋ ਜੇ, ਤੁਸੀਂ ਰਿਲੈਕਸ ਹੋ ਕੇ ਮੇਨਸ ਦੇ ਵਿੱਚ ਕੁਆਲੀਫਾਈ ਕਰੋ, ਹੈ ਨਾ, ਤੇ ਤੁਹਾਡੇ ਸਕੋਰ ਜਿਹੜਾ ਹੈਗਾ, ਮੈਂ ਤਾਂ ਤੁਹਾਨੂੰ ਇਹ ਰੇਂਜ ਦਿੱਤੀ ਹੈ ਵੀ 320 ਤੇ ਤੁਸੀਂ ਹੱਸਦੇ ਹੋਏ ਲੈ ਲਓਗੇ, ਪਰ ਜੇ ਤੁਸੀਂ ਥੋੜੇ ਜਿਹੇ ਹੋਰ ਓਨੈਸਟ ਪਰਸਨ ਹੈਗੇ ਹੋ, ਹੈ ਨਾ, ਸਟੂਡੈਂਟ ਹੈਗੇ ਹੋ, ਮੇਰੀ ਹਰ ਗੱਲ ਨੂੰ ਫਾਲੋ ਕਰੋਗੇ, ਤਾਂ ਹੋ ਸਕਦਾ ਤੁਸੀਂ 340 50 ਨੰਬਰ ਵੀ ਹੱਸ ਕੇ ਇਹਦੇ ਵਿੱਚੋਂ ਲੈ ਲਓ, ਹੈ ਨਾ। ਤੇ ਜੇ ਤੁਸੀਂ ਆਪਸ਼ਨਲ ਦੇ ਵਿੱਚੋਂ ਹੀ 350 ਨੰਬਰ ਲੈ ਲੇ, ਫਿਰ ਤੁਹਾਡਾ ਮੇਨਸ ਕਿੰਨਾ, ਤੁਸੀਂ ਆਪ ਸੋਚ ਲਓ ਕਿੰਨਾ ਈਜ਼ੀ ਹੋ ਜਾਏਗਾ ਕੁਆਲੀਫਾਈ ਕਰਨਾ ਤੇ ਕਿੰਨੀ ਵਧੀਆ ਰੈਂਕ ਦੇ ਨਾਲ ਤੁਸੀਂ ਫਾਈਨਲ ਸਿਲੈਕਸ਼ਨ ਲੈ ਪਾਓਗੇ। ਜੇਕਰ ਤੁਸੀਂ ਇਸ ਫਰੈਸ਼ ਬੈਚ ਦੇ ਵਿੱਚ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ ਦੇ ਉੱਤੇ ਕੰਟੈਕਟ ਕਰ ਸਕਦੇ ਹੋ। ਮੇਰਾ ਪਰਸਨਲ ਨੰਬਰ ਵੀ ਮੈਂ ਕਈ ਵਾਰੀ ਪੰਜਾਬੀ ਲਿਟਰੇਚਰ ਬੱਚਿਆਂ ਲਈ ਅਵੇਲੇਬਲ ਕਰਵਾਇਆ ਹੋਇਆ, 9718112484। ਤੁਹਾਡਾ ਕੋਈ ਡਾਊਟ ਵੀ ਹੋਵੇ ਇਸ ਚੀਜ਼ ਨੂੰ ਲੈ ਕੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ, ਮੇਰੇ ਨਾਲ ਗੱਲ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਸ ਬੈਚ ਨੂੰ ਜੁਆਇਨ ਕਰ ਸਕਦੇ ਹੋ। ਡੈਮੋ ਵੀਡੀਓਜ਼ ਆਲਰੇਡੀ ਚੈਨਲ ਦੇ ਉੱਤੇ ਰੱਖੀਆਂ ਹੋਈਆਂ ਨੇ, ਫਿਰ ਵੀ ਜੇਕਰ ਤੁਹਾਨੂੰ ਉਹਦਾ ਦਾ ਲਿੰਕ ਨਾ ਮਿਲੇ, ਤੁਸੀਂ ਮੇਰੇ ਨਾਲ ਗੱਲ ਕਰਕੇ ਪਹਿਲਾਂ ਉਹ ਡੈਮੋ ਵੀਡੀਓਜ਼ ਦੇਖ ਸਕਦੇ ਹੋ, ਬੱਚਿਆਂ ਦੇ ਰਿਵਿਊਜ਼ ਪੜ੍ਹ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਬੈਚ ਨੂੰ ਰਿਲੈਕਸ ਹੋ ਕੇ ਜੁਆਇਨ ਕਰ ਸਕਦੇ ਹੋ। ਠੀਕ ਹੈ ਜੀ, ਉਮੀਦ ਕਰਦਾ ਜਲਦੀ ਤੋਂ ਤੁਹਾਡੇ ਨਾਲ ਜਿਹੜੀ ਹੈਗੀ ਆ 2 ਜੂਨ ਵਾਲਾ ਜਿਹੜਾ ਬੈਚ ਹੈਗਾ, ਉਹਦੇ ਵਿੱਚ ਤੁਹਾਡੇ ਨਾਲ ਮੁਲਾਕਾਤ ਹੋਏਗੀ। ਬਹੁਤ ਬਹੁਤ ਧੰਨਵਾਦ।